ਘਟਨਾ ਵਾਪਰੀ ਹੈ ਕਿ ਰਾਤੀਂ ਨੋਮੀਨੇਸ਼ਨ ਫਾਰਮ ਭਰਨ ਗਏ ਆਂ। ਹਾਂਜੀ। ਉੱਥੇ ਸਾਡੀ ਬੂਗੀ ਮੈਂ ਰਸੀਦਾਂ ਧੋਈ ਆ। ਹਾਂਜੀ। ਕਿੰਨਾ ਨਾ ਵੀ ਆਪ ਦੀ ਬਾਲਦੀ ਨਾ ਹੋਈ ਆ। ਸੋਲ ਦੇ ਵਰਕਰਾਂ ਨਾਲ। ਹਾਂਜੀ। ਅਹੀ ਰਸੀਦਾਂ ਮੰਗਦੇ ਰਸੀਦਾਂ ਦਿੰਦੇ ਨਹੀਂ। ਉੱਥੇ ਸਾਡੀਆਂ ਅੰਦਰੋਂ-ਉੱਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪੈਨ ਡਾੜ ਕੇ ਅਸੀਂ ਆਪ ਦੀ ਜਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆਂ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ। ਕਿੰਨੇ ਕੀਤਾ ਕੀ ਨਾਂ ਕਿਹਨੇ? ਸੋਗਵੀਰ ਸਿੰਘ ਗਾਲਮ ਸਿੰਘ। ਹਾਂ। ਹੋਰ ਉਹਨਾਂ ਦੇ ਸਾਥੀ ਬਹੁਤ ਨੇ। ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਆਂ? ਅਸੀਂ ਕ ਤੇ ਜਿਹੜੇ ਸਾਡੇ ਦੋ ਬੰਦਿਆਂ ਨੂੰ ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ ਉਹਨਾਂ ਦਾ ਸੱਟ ਲਾਈ ਬਾਲਾ ਮਾਰ ਕੇ ਕੀ ਨਾਂ ਕੀ ਉਹਦਾ ਉਹਦਾ ਨਾਂ ਹੈਗਾ ਕੁਦੀਪ ਕੌਰ ਅੱਛਾ ਜੀ ਉਹ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਮੌਤ ਹੋ ਗਈ ਆ ਇੱਕ ਸਾਡੇ ਪ੍ਰੇਮ ਸਿੰਘ ਹਾਂਜੀ ਤਰਮਸਾ ਸਿੰਘ ਉਹਨਾਂ ਦੇ ਸਿਰਲੇ ਵੱਜੇ ਆ ਗੋਲੀ ਵੱਜੀ ਆ ਹਾਂ ਹਾਂ ਤੇ ਜਿਹੜਾ ਸ਼ਮਸ਼ੀਲ ਸਿੰਘ ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਹਾਂ ਹਾਂ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ ਉਹਨੂੰ ਵੀ ਸੱਟਾਂ ਬਹੁਤ ਸਰਲੇ ਵੀ ਇੰਦਾ ਸ਼ਮਸ਼ੀਰ ਸਿੰਘ ਨੂੰ ਵੱਜਿਆ ਤੇ ਕਿੱਥੇ ਹੁਣ ਹਸਪੀਟਲ ਹੈ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਅੱਛਾ ਜੀ ਤੇ ਦਾਖਲਿਆ ਅੱਛਾ ਜੀ ਤੇ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਪਹੁੰਚੀ ਮੌਕੇ ਤੇ ਪੰਜਾਬੀ ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ ਹਾਂ ਹਾਂ ਉਹ ਆਪਣੇ ਤਰੀਕੇ ਨਾਲ ਜੋ ਕਾਨੂੰਨੀ ਕਾਰਵਾਈ ਉਰਾਧ ਦੀ ਕਰਨ ਰਿਹਾ ਅੱਛਾ ਜੀ ਤੇ ਹੁਣ ਕੀ ਮੰਗ ਕਰਦੇ ਅਸੀਂ ਮੰਗਦੇ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ ਉਹਨਾਂ ਨੂੰ ਵੈਸਟ ਵੀ ਨਹੀਂ ਚਾਹੀਦੀ ਉਹਨਾਂ ਦੀ ਕੋਈ ਹੋਇਆ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕਿ ਬੰਦਾ ਜੀ ਬੰਦੇ ਦੋਨੋਂ ਅਰੈਸਟ ਕੀਤੇ ਆ ਅੱਛਾ ਜੀ ਹੀਰਾ ਸਿੰਘ ਪੁੱਤਰ ਬੰਤਾ ਸਿੰਘ ਗਰਚਰਨ ਸਿੰਘ ਪੁੱਤਰ ਵੀਰ ਸਿੰਘ ਇਹ ਦੋ ਬੰਦੇ ਇਹਨਾਂ ਦੇ ਮੌਕੇ ਤੋਂ ਕਾਬੂ ਨਿਕਲੇ ਹਾਂਜੀ ਹਾਂਜੀ ਪੁੱਛੇ ਲੈ ਉਹ ਘਰ ਪਏ ਇਹ ਹੋ ਨਹੀਂ ਦੂਜੀ ਥੇਰ ਵਾਲੇ ਹਾਂਜੀ ਇਹਨਾਂ ਫੇਰ ਸਾਨੂੰ ਅੱਛਾ ਠੀਕ ਹੈ ਹਾਂ ਤੇ ਕੋਈ ਜਵਾਬੰਦੇ ਸੀ ਮੱਲ ਆਈ ਥੋੜੇ ਹਾਂ ਤੇ ਮੁਰਗੀ ਉੱਤੇ ਆ ਆਪਣੀ ਮੁਰਗੀ ਕਹਿ ਲਿਆ ਤੇ ਆਪ ਨੂੰ ਡਾ ਲਾ ਲੱਗਣੇ ਅੱਛਾ ਜੀ ਤੂੰ ਆਈ ਹੋਵੇ ਨਹੀਂ ਕਿਉਂ ਇਹ ਕਾਰਗਰੀ ਕਰ ਲੈਂਦੇ ਸਾਡੇ ਆਹੀ ਦੇ ਰਹੇ ਦੇ ਰਹੇ ਆ ਇਹ ਆਉਣ ਰੋ ਪਿਆ ਅੱਛਾ ਜੀ ਮੁੰਡਾ ਬਾਹਰ ਝੋਟ ਕੇ ਨਾ ਆਇਆ ਪੂਰੇ ਉਪੂਰ ਚਕੇ ਗਿਆ ਤੇ ਅੱਗੋਂ ਮਰ ਰਿਹਾ ਇਹ ਪਏ ਇਹਨਾਂ ਨੂੰ ਉਤਲਾਈਆ ਉਹ ਘਾਟ ਵਿੱਚ ਚਲੇ ਗਿਆ ਕਿੰਨੇ ਜ਼ਖਮੀ ਹੋਏ ਤਾਂ ਕਿੰਨੇ ਬੰਦੇ ਜ਼ਖਮੀ ਹੋਏ ਥੋੜੇ ਘਟਨਾ ਵਾਪਰੀ ਹੈ ਕਿ ਰਾਤੀਂ ਨੋਮੀਨੇਸ਼ਨ ਪਰੰਪਰਨ ਗਏ ਆ ਹਾਂਜੀ ਉੱਥੇ ਸਾਡੀ ਗੂੰਗੀ ਮੈਂ ਰਸੀਦਾਂ ਤੋਂ ਹੀ ਆ ਹਾਂਜੀ ਕਿੰਨਾ ਨਾ ਵੀ ਆਪ ਦੀ ਬਾਲੀ ਨਾ ਹੋਈ ਆ ਆਪ ਦੇ ਵਰਕਰਾਂ ਨਾਲ ਹਾਂਜੀ ਅਹੀ ਰਸੀਦਾਂ ਮੰਗਦੇ ਨੇ ਰਸੀਦਾਂ ਦਿੰਦੇ ਨਹੀਂ ਉੱਥੇ ਸਾਡੀਆਂ ਅੰਦਰੋ-ਅਦਰੀ ਪੱਗਾਂ ਲੱਥੀਆਂ ਨੇ ਮੁੜ ਕੇ ਪੇਨ ਡਾੜ ਕੇ ਅਸੀਂ ਆਪ ਦੀ ਜਾਨੀ ਕਿ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ ਕਿੰਨੇ ਕੀਤਾ ਕੀ ਨਾਂ ਜਾਣੀ ਸੋਹਬੀਰ ਸਿੰਘ ਆਲਮ ਸਿੰਘ ਹਾਂ ਹੋਰ ਉਹਨਾਂ ਦੇ ਸਾਥੀ ਬਹੁਤ ਨੇ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਆਂ ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਆਂ ਹਾਂਜੀ ਤੇ ਜਿਹੜੇ ਸਾਡੇ ਦੋ ਬੰਦਿਆਂ ਨੂੰ ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ ਉਹਨਾਂ ਦਾ ਸੱਟ ਲਾਈ ਬਾਲਾ ਮਾਰ ਕੇ ਕੀ ਨਾਂ ਕੀ ਉਹਦਾ ਉਹਦਾ ਨਾਂ ਹੈਗਾ ਕੁਦੀਪ ਕੌਰ ਅੱਛਾ ਜੀ ਉਹ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਮੌਤ ਹੋ ਗਈ ਆ ਇੱਕ ਸਾਡੇ ਪ੍ਰੇਮ ਸਿੰਘ ਹਾਂਜੀ ਤਰਮਸਾ ਸਿੰਘ ਉਹਨਾਂ ਦੇ ਸਿਰਲੇ ਵੱਜੇ ਆ ਗੋਲੀ ਵੱਜੀ ਆ ਹਾਂ ਹਾਂ ਤੇ ਜਿਹੜਾ ਸ਼ਮਸ਼ੀਲ ਸਿੰਘ ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਦਾਤਰ ਹਾਂ ਹਾਂ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਏ ਆ ਉਹਨੂੰ ਸੱਟਾਂ ਬਹੁਤ ਸਰਲੇ ਵੀ ਇੰਦਾ ਅਸ਼ਮਸ਼ੀਰ ਸਿੰਘ ਨੇ ਮਾਰੀਆ ਤੇ ਕਿੱਥੇ ਹੁਣ ਹੌਸਪੀਟਲ ਹੈ ਗੁਰੂ ਨਾਨਕ ਦੇਵ ਜੀ ਹੌਸਪੀਟਲ ਰਾਤ ਦੇ ਅੱਛਾ ਜੀ ਤੇ ਦਾਖ ਲਿਆ ਅੱਛਾ ਜੀ ਤੇ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਪਹੁੰਚੀ ਮੌਕੇ ਤੇ ਹਾਂ ਜੀ ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ ਹਾਂ ਹਾਂ ਉਹ ਆਪਣੇ ਤਰੀਕੇ ਨਾਲ ਜੋ ਕਾਨੂੰਨੀ ਕਾਰਵਾਈ ਉਰਾਦੀ ਕਰਨ ਦੇ ਆ ਅੱਛਾ ਜੀ ਤੇ ਹੁਣ ਕੀ ਮੰਗ ਕਰਦੇ ਅਸੀਂ ਮੰਗਦੇ ਆ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਨੇ ਜੀਦੇ ਆ ਉਹਨਾਂ ਨੂੰ ਰੈਸਟੋਰੇਟ ਹੋਣੀ ਚਾਹੀਦੀ ਉਹਨਾਂ ਦੀ ਕੋਈ ਹੋਇਆ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕਿ ਬੰਦਾ ਜੀ ਬੰਦੇ ਦੋਨੋਂ ਅਰੈਸਟ ਕੀਤੇ ਆ ਅੱਛਾ ਜੀ ਹੀਰਾ ਸਿੰਘ ਪੁੱਤਰ ਬੰਤਾ ਸਿੰਘ ਗਰਚਰਨ ਸਿੰਘ ਪੁੱਤਰ ਵੀਰ ਸਿੰਘ ਇਹ ਦੋ ਬੰਦੇ ਇਹਨਾਂ ਦੇ ਮੌਕੇ ਤੋਂ ਕਾਬੂ ਨਿਕਲੇ ਹਾਂਜੀ ਹਾਂਜੀ ਪੁੱਛੇ ਮੈਂ ਉਹ ਘਰ ਪਏ ਇਹ ਹੋ ਨਹੀਂ ਦੂਜੀ ਥੇਰ ਵਾਲੇ ਹਾਂਜੀ ਇਹਨਾਂ ਫੇਰ ਸਾਨੂੰ ਪੁੱਛ ਅੱਛਾ ਠੀਕ ਹੈ ਹਾਂ ਤੇ ਕੋਈ ਜਵਾਬੰਦੇ ਸੀ ਮੱਲ ਆਈ ਥੋੜੀ ਹਾਂ ਤੇ ਮੁਰਤੀ ਉੱਤੇ ਆਹ ਆਪਣੀ ਜੀਰੂ ਕਹਿ ਕੇ ਤੇ ਆਪਣੇ ਨਾਲ ਨਾ ਲੱਗ ਰਿਹਾ ਅੱਛਾ ਜੀ ਤੂੰ ਆਹ ਆਈ ਹੋਵੇ ਨਹੀਂ ਕਿਉਂ ਇਹ ਕਾਰਗਿਰੀ ਘੜ ਲੈਂਦੇ ਹਾ ਜੇ ਆਹੀ ਦੇਰ ਦੇ ਦੇਦੇ ਆ ਇਹ ਆਉਣੇ ਰੋ ਪਿਆ ਅੱਛਾ ਜੀ ਮੁੰਡਾ ਬਾਹਰ ਝੋਟੇ ਨੇ ਆਇਆ ਉਹਨੇ ਨੂੰ ਨੂੰ ਚਕੇ ਰ ਗਿਆ ਤੇ ਅੱਗੋ ਮਰ ਰਿਹਾ ਇਹ ਪੈ ਗਏ ਨੇ ਇਹਨਾਂ ਨੂੰ ਜਲਾਇਆ ਉਹ ਕਾ ਚਕੇ ਰ ਗਿਆ ਕਿੰਨੇ ਜ਼ਖਮੀ ਹੋਏ ਤਾਂ ਕਿੰਨੇ ਬੰਦੇ ਜ਼ਖਮੀ ਹੋਏ 3 4